ਇਹੋ ਜਿਹੇ ਬੰਦੇ ਤੇ ਪਹਿਲਾਂ ਛਿੱਤਰ ਫੇਰਨੇ ਚਾਹੀਦੇ ਨੇ ਕਿ ਤੂੰ ਅੰਮ੍ਰਿਤਧਾਰੀ ਹੋ ਕੇ ਤੂੰ ਸਾਡਾ ਨਾਮ ਡੁਬਾ ਰਿਹਾ।
ਤੇ ਇਦਾਂ ਦੇ ਬੰਦੇ ਦਾ ਇਨਕਾਊਂਟਰ ਹੀ ਹੋਣ ਦੇਣਾ ਚਾਹੀਦਾ।
ਮੈਂ ਤਾਂ ਕਹਿੰਦਾ ਵਧੀਆ ਜੇ ਐਨਕਾਊਂਟਰ ਹੋ ਸਕੇ, ਕਾਨੂੰਨ ਦੇ ਹਿਸਾਬ ਨਾਲ ਐਨਕਾਊਂਟਰ ਹੋਵੇ ਵਧੀਆ।
ਕਿ ਇਹੋ ਜਿਹੇ ਦੋਸ਼ੀ ਨੂੰ ਚੌਂਕ ਵਿੱਚ ਸਾਰਿਆਂ ਦੇ ਸਾਹਮਣੇ ਖੜੇ ਕਰਕੇ ਅੱਗ ਲਾਣੀ ਚਾਹੀਦੀ, ਸਾਰੀ ਦੁਨੀਆ ਦੇ ਸਾਹਮਣੇ, ਨਾ ਕਿ ਉਹਨੂੰ ਦਬਾਉਣਾ ਚਾਹੀਦਾ।
ਇੱਕ ਘਟਨਾ ਹੋਈ ਹੈ, ਤਕਰੀਬਨ ਸਾਰੇ ਡਰੇ ਹੋਏ ਆ। ਸਾਡੇ ਬੱਚੇ ਐਮਜੀਐਨ ਪੜ੍ਹਦੇ ਸੀ, ਜਦੋਂ ਸਾਨੂੰ ਪਤਾ ਲੱਗਾ ਵੀ ਇਹ ਐਮਜੀਐਨ ਦਾ ਡਰਾਈਵਰ ਸੀਗਾ ਤੇ ਸਾਡਾ ਆਪਣਾ ਮਨ ਡਰਿਆ ਹੋਇਆ।
ਉਹਦੇ ਹੱਥ ਪੈਰ ਵੱਢ ਦੇਣੇ ਚਾਹੀਦੇ। ਅਸੀਂ ਤੇ ਇਹੀ ਕਵਾਂਗੇ, ਉਹਦੇ ਹੱਥ ਪੈਰ ਵੱਢ ਦੇਣੇ ਚਾਹੀਦੇ ਬਸ, ਹੋਰ ਕੁਛ।
ਬਿਲਕੁਲ ਮੌਕੇ ਤੇ ਦੇਣੀ ਚਾਹੀਦੀ ਆ। ਹਾਂ, ਮੌਕੇ ਤੇ ਮੌਕੇ ਤੇ ਸਜ਼ਾ ਦਿੱਤੀ ਜਾਵੇ, ਇੱਕ ਵਾਰ ਦਿੱਤੀ ਜਾਵੇ, ਸਾਰਿਆਂ ਨੂੰ ਖੌਫ ਹੋ ਜੇ ਵੀ ਅਸੀਂ ਦੁਬਾਰਾ ਇਹ ਕੰਮ ਕਰਾਂਗੇ ਤੇ ਸਾਡੇ ਨਾਲ ਇਹ ਹੋਏਗਾ। ਇਹ ਨਹੀਂ ਹੈਗਾ ਵੀ ਪੁਲਿਸ ਕੋਲ ਦੇ ਦਿਓ, ਉਹ ਆਪਣੀ ਕਾਰਵਾਈ ਕਰੇ ਜੀ, ਉਹ ਠੀਕ ਹੈ ਨਾ।
ਪੰਜਾਬ ਪੁਲਿਸ ਬਚਾ ਕੇ ਸਗੋਂ ਲੈ ਜਾਂਦੀ ਏ, ਪੰਜਾਬ ਪੁਲਿਸ ਬਚਾ ਕੇ ਲੈ ਜਾਂਦੀ ਏ, ਨਹੀਂ ਤਾਂ ਪਬਲਿਕ ਦੇ ਹੱਥ ਹੋਵੇ ਤੇ ਉਹ ਛੱਡੇ ਨਾ।
ਮੁਲਾਜ਼ਮ ਗਏ ਨੇ ਉੱਥੇ, ਅੱਧਾ ਕਿੰਨੇ ਘੰਟੇ ਚਾਹ ਪੀਤੀ ਆ, ਬੋਡੀ ਨਹੀਂ ਲੱਭੀ, ਬਾਅਦ ਦੇ ਵਿੱਚ ਬੱਚੇ ਨੇ ਬੋਡੀ ਲੱਭੀ ਆ। ਇਹ ਲੱਗਦਾ ਪੁਲਿਸ ਦੀ ਕਿੰਨੀ ਕੁਤਾਹੀ ਹੈ?
ਦੇਖੋ, ਮੈਂ ਤੁਹਾਨੂੰ ਉਹੀ ਗੱਲ ਕਰ ਰਿਹਾ, ਦੇਖੋ ਮੇਰੀ ਗੱਲ ਸੁਣੋ, ਮੈਂ ਕਹਿੰਦਾ ਕੋਤਾਹੀ ਨਹੀਂ, ਉਹਨਾਂ ਨੇ ਜਾਣਬੁੱਝ ਕੇ ਉਸ ਕਾਂਡ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਜੋ ਪਰਚਾ ਉਹਨਾਂ ਨੇ ਪਿਆ ਨਾ, ਉਸ ਬੰਦੇ ਦੇ ਪਿਆ, ਇਹਨਾਂ ਦੇ ਵੀ ਪੈਣਾ ਚਾਹੀਦਾ ਆ। ਦੋ ਤਿੰਨ ਕੰਮ ਕੋਈ ਜ਼ਿਆਦਾ ਵੱਡਾ ਨਹੀਂ, ਜਿੱਦਾਂ ਭਾਈ ਸਾਹਿਬ ਕਹਿ ਰਹੇ ਚਾਰ ਮਰਲੇ ਦੀ ਹੈ, ਕੋਈ ਇੰਨਾ ਵੱਡਾ ਘਰ ਨਹੀਂ ਹੈਗਾ ਜੇ ਪੁਲਿਸ ਵਾਲਿਆਂ ਨੂੰ ਨਹੀਂ ਲੱਭਿਆ।
ਵੀ ਇੱਕ ਚਾਰ
ਜੇ ਉਹਨਾਂ ਨੇ ਨਲਾਇਕੀ ਨਹੀਂ ਕੀਤੀ, ਉਹਨਾਂ ਨੇ ਜਾਣਬੁੱਝ ਕੇ ਕੰਮ ਕੀਤਾ, ਪੈਸੇ ਖਾਦੇ ਹੋਣੇ ਇਹਨਾਂ ਨੇ, ਕੋਈ ਸੈਟਿੰਗ ਕੀਤੀ ਹੈ, ਤਾਂ ਹੀ ਉਹ ਬੰਦਾ ਕਾਰ ਲੈ ਕੇ ਆਇਆ ਕਿ ਉਹਨੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਹ ਬਿਨਾਂ ਪੁਲਿਸ ਦੀ ਮੌਜੂਦਗੀ ਤੋਂ ਬਿਨਾਂ ਹੋ ਹੀ ਨਹੀਂ ਸਕਦਾ ਸੀ।
ਇਹ ਵੀ ਲੱਗਦਾ ਲੜਕੀ ਪਹਿਲਾਂ ਵੀ ਉੱਥੇ ਜਾਂਦੀ, ਕਿਉਂਕਿ ਉਹਦੀ ਜਿਹੜੀ ਬੇਟੀ ਸੀ ਉਹ ਸਹਿਜ ਉਹਦੀ ਸਹੇਲੀ ਸੀ, ਪਹਿਲਾਂ ਜਾਂਦੀ ਆਂਦੀ ਰਹੀ ਸੀ। ਮਤਲਬ ਲੜਕੀ ਇਸ ਵਿਸ਼ਵਾਸ ਨਾਲ ਗਈ ਕਿ ਮੈਂ ਸ਼ਾਇਦ ਮੇਰੀ ਸਹੇਲੀ ਅੰਦਰ ਹੋਵੇ, ਇਸ ਵਿਸ਼ਵਾਸ ਨਾਲ ਗਈ ਹੈ।
ਹਾਂਜੀ, ਉਹ ਪਹਿਲਾਂ ਵੀ ਉਹ ਗਲੀ ਮਹੱਲੇ ਸਾਰੇ, ਉਹ ਲੜਕੀ ਹੈ ਹੀ ਨਹੀਂ, ਹਸਮੁਖ ਸੀ, ਮਿਲ ਵਰਤਨ ਸੀ, ਉਹਨੂੰ ਨਹੀਂ ਪਤਾ ਸੀ। ਉਹ ਹਰ ਆਂਢ ਗੁਆਂਢ ਸਾਰਿਆਂ ਨੇ ਮਿਲ ਵਰਤਨ ਸੀ।
ਕਿਹੜੀ ਕਲਾਸ ਪੜ੍ਹਦੀ ਸੀ?
ਉਹ ਇਹ ਤਾਂ ਮੈਨੂੰ ਪਤਾ ਨਹੀਂ, ਕਿਉਂਕਿ ਮੇਰੇ ਗਲੀ ਦੇ ਬੈਕ ਸਾਈਡ ਉਹ ਰਹਿੰਦੇ ਆ ਤੇ ਹੁਣ ਹੀ ਸਾਨੂੰ ਜਾਣੂ ਹੋਇਆ ਤੇ ਇਹ ਨਹੀਂ ਮੈਨੂੰ, ਪਰ ਇਹ ਗਲੀ ਚੋਂ ਆਂਦੀ ਜਾਂਦੀ ਸੀ, ਪਰ ਇਹ ਸਿਰਫ ਵਿਸ਼ਵਾਸ ਨਾਲ ਜਾਂਦੀ ਸੀ ਕਿ ਉਹ ਮੇਰੀ ਸਹੇਲੀ ਦਾ ਘਰ ਆ, ਇਸ ਕਰਕੇ ਉਹ ਜਾਂਦੀ ਸੀਗੀ।
ਠੀਕ ਹੈ, ਸਮਾਂ ਪਹਿਲਾਂ ਜਿਹੜਾ ਰਾਜ ਹੁਸ਼ਿਆਰਪੁਰ ਦੇ ਵਿੱਚ ਬੱਚੇ ਨਾਲ ਹੋਇਆ ਸੀ, ਉਦੋਂ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਇੱਕ ਆਵਾਜ਼ ਵੀ ਸਿੱਖ ਜਥੇਬੰਦੀਆਂ ਚੱਕੀ ਸੀ ਕਿ ਪ੍ਰਵਾਸੀ ਮਜ਼ਦੂਰ ਕੱਢ ਦਿਓ। ਅੱਜ ਜਿਹੜੇ ਨਿਹੰਗ ਜਥੇਬੰਦੀਆਂ ਇਹ ਕਹਿ ਰਹੀਆਂ ਕਿ ਹੁਣ ਇਹ ਧਰਮ ਪਰਿਵਰਤਨ ਹੋ ਰਿਹਾ, ਦਸਤਾਰ ਦੀ ਗੱਲ ਹੋ ਰਹੀ ਆ, ਅੱਜ ਉਸ ਬੰਦਾ ਜਿਹੜਾ ਅੰਮ੍ਰਿਤਧਾਰੀ ਬੰਦਾ ਹੈ ਉਹਦੇ ਤੇ ਕਿਉਂ ਨਹੀਂ ਆਵਾਜ਼ ਚੱਕੀ ਜਾ ਰਹੀ ਵੀ ਇਹਦੇ ਖਿਲਾਫ?
ਦੇਖੋ, ਮੈਂ ਇਹੀ ਗੱਲ ਕਰਨਾ ਚਾਹੁੰਦਾ ਆ, ਉਹ ਜੇ ਕਹਿੰਦੇ ਜੇ ਸਾਰੀ ਮੀਡੀਆ ਕਹਿੰਦੇ ਕਿ ਅੰਮ੍ਰਿਤਧਾਰੀ ਬੰਦਾ ਆ, ਜੋ ਸ਼ਰਾਬ ਪੀ ਕੇ ਗੱਲ ਕਰ ਰਿਹਾ, ਸ਼ਰਾਬ ਪੀ ਕੇ ਉਹਨੇ ਕੰਮ ਕੀਤਾ ਆ, ਤੇ ਫਿਰ ਅੰਮ੍ਰਿਤਧਾਰੀ ਕਿੱਦਾਂ ਰਹਿ ਗਿਆ? ਅੰਮ੍ਰਿਤ ਦਾ ਕਦੋਂ ਦਾ ਖੰਡਿਤ ਹੋ ਗਿਆ? ਜਦੋਂ ਬੰਦਾ ਜਦੋਂ ਅੰਮ੍ਰਿਤ ਛਕਦਾ ਨਾ, ਤਾਂ ਗੁਰੂ ਦੇ ਸਾਹਮਣੇ ਸਾਡਾ ਸਿਰ ਝੁਕਦਾ ਆ, ਤੇ ਅਸੀਂ ਆਪਣੀ ਪੱਗ ਦੀ ਲਾਜ ਹਮੇਸ਼ਾ ਰੱਖੀ ਹੈ ਤੇ ਪੱਗ ਲਈ ਹਮੇਸ਼ਾ ਹੀ ਜੋ ਵੀ ਸਰਬੱਤ ਦੇ ਭਲੇ ਦਾ ਕੰਮ ਕਰਦੇ ਆ, ਅਸੀਂ ਪੱਗ ਬੰਨ੍ਹ ਕੇ ਕਰਦੇ ਆ। ਤੇ ਉਸ ਬੰਦੇ ਨੇ ਪੱਗ ਨੂੰ ਦਾਗ ਲਾਇਆ ਤੇ ਉਹ ਅੰਮ੍ਰਿਤਧਾਰੀ ਰਹਿ ਹੀ ਨਹੀਂ ਗਿਆ। ਠੀਕ ਹੈ ਨੀ?
ਸ੍ਰੀ ਸਾਹਿਬ ਪਾਇਨ ਤੋਂ ਲੱਗਦਾ ਸੀ ਵੀ ਜਿਵੇਂ ਉਹ ਅੰਮ੍ਰਿਤ ਛਕਿਆ ਹੋਵੇ।
ਦੇਖੋ ਜੀ, ਜੋ ਵੀ ਸੁਸਾਇਟੀ ਹੈ, ਗਲੀ ਮਹੱਲੇ 'ਚ ਕਿਸੇ ਨੂੰ ਪਤਾ ਇਹਨੇ ਗਾਤਰਾ ਪਾਇਆ, ਅੰਮ੍ਰਿਤ ਛਕਿਆ ਆਇਆ, ਸ਼ਰਾਬ ਪੀ ਰਿਹਾ, ਤੇ ਪਹਿਲਾਂ ਉਹਨਾਂ ਨੂੰ ਪਹਿਲਾਂ ਨੋਟ ਕਰੋ। ਇਹੋ ਜਿਹੇ ਬੰਦੇ ਤੇ ਪਹਿਲਾਂ ਛਿੱਤਰ ਫੇਰਨੇ ਚਾਹੀਦੇ ਨੇ ਕਿ ਤੂੰ ਅੰਮ੍ਰਿਤਧਾਰੀ ਹੋ ਕੇ ਤੂੰ ਸਾਡਾ ਨਾਮ ਡੁਬਾ ਰਿਹਾ, ਤੂੰ ਉਸ ਗੁਰੂ ਦਾ ਅੰਮ੍ਰਿਤ ਨੂੰ ਤੂੰ ਦਾਗ ਲਾ ਰਿਹਾ, ਇਹ ਗਲਤ ਗੱਲ ਆ।
ਠੀਕ ਹੈ ਜੀ। ਬਾਕੀ ਜੋ ਪ੍ਰਵਾਸੀਆਂ ਦਾ ਮਸਲਾ ਹੈ, ਪ੍ਰਵਾਸੀ ਦੇਖੋ, ਜੋ ਇੱਕ ਪ੍ਰਵਾਸੀ ਨੇ ਪੰਜਾਬੀ ਬੱਚੇ ਨਾਲ ਗਲਤ ਕੀਤਾ, ਉਦੋਂ ਵੀ ਸਾਡਾ ਹਿਰਦਾ ਵਲੂੰਧਰਿਆ ਗਿਆ ਹੈਗਾ, ਪਰ ਕੋਈ ਵੀ ਪ੍ਰਵਾਸੀ ਇਕੱਠਾ ਨਹੀਂ ਹੋਇਆ ਸੀ ਉੱਥੇ, ਸਿਰਫ ਪੰਜਾਬੀ ਇਕੱਠੇ ਹੋਏ ਸੀਗੇ। ਤੇ ਠੀਕ ਹੈ, ਉਦੋਂ ਵੀ ਨਹੀਂ ਪੰਜਾਬੀਆਂ ਨੇ ਕਿ ਭਈਏ ਕੱਢੋ, ਪ੍ਰਵਾਸੀਆਂ ਨੂੰ ਕੱਢੋ, ਪਰ ਗੱਲ ਇਹ ਹੈ ਕਿ ਪ੍ਰਵਾਸੀਆਂ ਜੇ ਉਸ ਟਾਈਮ ਇਕੱਠੇ ਹੁੰਦੇ ਕਿ ਉਹਨੂੰ ਵੀ ਆਪਣਾ ਦੁੱਖ ਮਨਾਉਂਦੇ ਕਿ ਯਾਰ ਸਾਡੇ ਬਰਾਦਰੀ ਦੇ ਬੰਦੇ ਨੇ ਗਲਤੀ ਕੀਤਾ, ਕੋਈ ਅਸੀਂ ਕੰਮਕਾਰ ਕਰਨ ਆਏ ਆ ਤੇ ਸਾਡੀ ਵੀ ਪਹਿਚਾਣ ਦੀ ਜਿਹੜਾ ਉਹ ਇੱਕ ਗਲਤ ਹੁੰਦੀ ਹੈ ਨਾ। ਤੇ ਅਸੀਂ ਵੀ ਇਹੀ ਸੋਚਦੇ ਹਾਂ, ਜੋ ਵੀ ਸਿੱਖ ਪੰਜਾਬ 'ਚ ਆ ਚਾਹੇ ਬਾਹਰ ਆ, ਅਸੀਂ ਵਿਚਰਦੇ ਹਾਂ, ਜਿੱਥੇ ਵੀ ਜਿੱਥੇ ਵੀ ਕੰਮ ਕਰਨ ਜਾਂਦੇ ਹਾਂ, ਅਮਰੀਕਾ ਕੈਨੇਡਾ ਜਾਂਦੇ ਹਾਂ, ਅਸੀਂ ਆਪਣੀ ਪੱਗ ਨੂੰ ਨਾਲ ਲੈ ਕੇ ਚੱਲਦੇ ਹਾਂ ਕਿ ਸਾਡੀ ਪੱਗ ਨੂੰ, ਸਾਡੀ ਸਿੱਖੀ ਨੂੰ ਦਾਗ ਨਾ ਲੱਗੇ, ਅਸੀਂ ਕੋਈ ਇਹੋ ਜਿਹਾ ਕੰਮ ਨਾ ਕਰੀਏ।
ਜਥੇਬੰਦੀ ਆਈ ਹੈ ਇਸ ਸਮਾਂ ਤੁਹਾਡੇ ਇਸ ਰੂਪ- ਜਿਹੜਾ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਮੂਲੀਅਤ ਕੀਤੀ ਕਿਸੇ ਨੇ?
ਮੈਨੂੰ ਤਾਂ ਲੱਗਦਾ ਜਿਹੜਾ ਵੀ ਇੱਥੇ ਕੋਈ ਵੀ ਆਇਆ, ਭਾਵੇਂ ਕੋਈ ਅਫਸਰ ਆਇਆ, ਕੋਈ ਵੀ ਆਇਆ, ਕੋਈ ਦੁੱਖ ਲਈ ਨਹੀਂ ਆਇਆ, ਸਾਰਾ ਕੋਈ ਆਪਣੀ ਪ੍ਰਧਾਨਗੀਆਂ ਨੂੰ ਚਰਾ- ਚਾਰਨ ਵਾਸਤੇ ਆਏ ਨੇ। ਸਿੱਧੀ ਗੱਲ ਹੈ ਜੀ, ਕਿਉਂਕਿ ਤੁਸੀਂ ਮੀਡੀਆ ਵਾਲੇ ਹੋ ਤਾਂ ਮੀਡੀਆ ਕਰਕੇ ਇੱਥੇ ਜਿਹੜਾ ਵੀ ਆਇਆ ਤੁਰਿਆ ਫਿਰਦਾ, ਐਦਾਂ ਕੋਈ ਆਮ ਭੋਗ ਤੇ ਕੋਈ ਨਹੀਂ ਆਉਂਦਾ, ਕੋਈ ਐਡਾ ਦੁੱਖ ਮਨਾਉਣ ਨਹੀਂ ਆਉਂਦਾ।
ਕਿਵੇਂ ਦੇਖਦੇ ਹੋ ਜਿਹੜਾ ਪ੍ਰਸ਼ਾਸਨ ਨੇ ਉਹਨਾਂ ਦਾ ਨੌਂ ਦਿਨ ਦਾ ਰਿਮਾਂਡ ਲੈ ਲਿਆ, ਧਾਰਾਵਾਂ ਵੀ ਲਾ ਦਿੱਤੀਆਂ, ਸੀਐਮ ਸਾਹਿਬ ਨੇ ਕਿਹਾ ਤਾਂ ਫਾਸਟ ਟਰੈਕ ਤੇ ਚੱਲੂਗਾ, ਕੀ ਤੁਸੀਂ ਸੰਤੁਸ਼ਟ ਹੋ ਕਿ ਜਿਹੜਾ ਸੀਐਮ ਸਾਹਿਬ ਨੇ ਬਿਆਨ ਵੀ ਦੇ ਦਿੱਤਾ ਜਾਂ ਲਾਇਰਸ ਜਿਹੜੇ ਆ ਉਹ ਕਹਿ ਰਹੇ ਅਸੀਂ ਅੱਖ ਦਮ ਤੱਕ ਇਹਨਾਂ ਦੇ ਫ੍ਰੀ ਜਿਹੜੀ ਹੈ ਲੜਾਈ ਲੜਾਂਗੇ?
ਨਹੀਂ, ਉਹ ਤਾਂ ਬਿਲਕੁਲ ਸਹੀ ਵਧੀਆ, ਜਾਣੀ ਉਹਨਾਂ ਸ਼ਲਾਘਾਯੋਗ ਉਹਨਾਂ ਨੇ ਕਦਮ ਉਠਾਇਆ, ਫਾਸਟ ਟਰੈਕ ਕੋਰਟ ਚੱਲੇ, ਉਹਨੂੰ ਜਲਦੀ ਤੋਂ ਜਲਦੀ ਸਜ਼ਾ ਹੋਵੇ ਤਾਂ ਕਿ ਸਾਰਿਆਂ ਨੂੰ ਇੱਕ ਸ਼ਾਂਤੀ ਮਿਲ ਸਕੇ ਕਿ ਸਾਰਿਆਂ ਦਾ ਦੇਖੋ ਇਹਨਾਂ ਦਿਮਾਗ ਖਰਾਬ ਹੋ ਗਿਆ ਇਸ ਕੰਮ ਕਰਕੇ, ਕਿਉਂਕਿ ਸਾਨੂੰ ਸਾਰਿਆਂ ਨੂੰ ਦੁੱਖ ਹੈ ਕਿ ਇੱਕ ਬੱਚੀ ਨਾਲ ਇਦਾਂ ਹੋਇਆ, ਹੋਣਾ ਨਹੀਂ ਚਾਹੀਦਾ ਆ। ਸਾਡੀ ਆਪਣੀ ਬੱਚੀਆਂ ਨੇ ਕਿ ਸਾਨੂੰ ਵੀ ਦੁੱਖ ਹੈਗਾ ਆ। ਇਹ ਜੋ ਸਰਕਾਰ ਨੇ ਕੀਤਾ ਵਧੀਆ ਕੀਤਾ ਆ, ਪਰ ਫੇਰ ਵੀ ਮੈਂ ਕਹਿੰਦਾ ਕਿ ਜਲਦੀ ਜਲਦੀ ਇਹਨਾਂ ਦਾ ਕੇਸ ਖਤਮ ਕਰਨਾ ਚਾਹੀਦਾ ਇਹਨਾਂ ਨੂੰ।
ਇਹ ਜਿਹੜਾ ਜੁਰਮ ਹੈ ਇਹਦਾ ਕਿੱਦਾਂ ਰੁਕ ਸਕਦੇ ਆ, ਕਿਉਂਕਿ ਇਦਾਂ ਦੇ ਬਹੁਤ ਕਾਂਡ ਦੇਖਣ ਨੂੰ ਮਿਲਦੇ ਨੇ। ਹੁਸ਼ਿਆ- ਲੁਧਿਆਣੇ ਦੇ ਵਿੱਚ ਹੋਈ ਸੀ ਬੇਟੀ ਦੇ ਨਾਲ, ਉਹ ਵੀ ਫਾਦਰ ਬੈਠੇ ਨੇ, ਉਸ ਤੋਂ ਬਾਅਦ ਇਹ ਕਾਂਡ ਹੋ ਗਿਆ, ਲੁ- ਅ, ਹੁਸ਼ਿਆਰਪੁਰ ਵਾਲਾ ਕਾਂਡ ਹੋ, ਇਦਾਂ ਦੇ ਕਾਂਡ ਕਿਵੇਂ ਰੁਕਣੇ ਚਾਹੀਦੇ, ਕੀ ਯੂਨਿਟੀ ਚਾਹੀਦੀ ਹੈ?
ਦੇਖੋ, ਇਹ ਪ੍ਰਸ਼ਾਸਨ ਨੂੰ ਚਾਹੀਦਾ ਹੈ ਸਖਤੀ ਵਰਤਣ। ਜੇ ਉਸ ਦਿਨ ਜਿਵੇਂ ਇਹ ਗੱਲ ਹੋਈ ਆ ਉਸ ਘਰ ਦੇ ਵਿੱਚ ਪਹਿਲਾਂ ਪੁਲਿਸ ਵਾਲੇ ਗਏ ਨੇ, ਠੀਕ ਹੈ ਨਹੀਂ, ਜੇ ਉਹ ਆਪਣੀ ਜ਼ਿੰਮੇਵਾਰੀ ਸਮਝਦੇ, ਆਪਣੀ ਡਿਊਟੀ ਸਹੀ ਤਰੀਕੇ ਨਾਲ ਨਿਭਾਉਂਦੇ, ਜੋ ਵੀ ਉਹ ਆਈਐਸਆਈ ਕੋਈ ਮੰਗਤ ਰਾਮ ਦਾ ਕੋਈ ਜਾਣ ਕਰ, ਜੇ ਉਸ ਟਾਈਮ ਆਪਣੀ ਡਿਊਟੀ ਸਹੀ ਨਿਭਾਉਂਦਾ ਤਾਂ ਮੈਂ ਨਹੀਂ ਚਾਹੁੰਦਾ ਕਿ ਇਹ ਗੱਲ ਅੱਗੇ ਵਧਣੀ ਸੀਗੀ, ਉਸੇ ਟਾਈਮ ਹੀ ਉਸ ਬੰਦੇ ਨੂੰ ਸਜ਼ਾ ਦਿੰਦੇ।
ਹਾਂ,
ਅੱਜ ਹੀ ਉਹ ਸਸਪੈਂਡ ਹੋਇਆ, ਜੇ ਉਹ ਸਸਪੈਂਡ ਹੋਇਆ, ਪਰ ਸਸਪੈਂਡ ਨਹੀਂ ਹੋਣਾ ਚਾਹੀਦਾ ਖਾਲੀ, ਉਹਦੇ ਤੇ ਵੀ ਪਰਚਾ ਪੈਣਾ ਚਾਹੀਦਾ, ਜੋ ਪਰਚਾ ਉਹਦੇ ਤੇ ਪਿਆ।
ਜਿੱਦਾਂ ਸਰਕਾਰਾਂ ਬਾਕੀਆਂ ਦੇ ਐਨਕਾਊਂਟਰ ਕਰਦੀ, ਇਦਾਂ ਦੇ ਬੰਦੇ ਦਾ ਐਨਕਾਊਂਟਰ ਹੀ ਹੋਣ ਦੇਣਾ ਚਾਹੀਦਾ।
ਮੈਂ ਤਾਂ ਕਹਿੰਦਾ ਵਧੀਆ ਜੇ ਐਨਕਾਊਂਟਰ ਹੋ ਸਕੇ, ਕਾਨੂੰਨ ਦੇ ਹਿਸਾਬ ਨਾਲ ਐਨਕਾਊਂਟਰ ਹੋਵੇ ਵਧੀਆ।
ਭੈਣ ਜੀ ਵੀ ਨੇ ਸਾਡੇ ਨਾਲ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਕਿਵੇਂ ਦੇਖਦੇ ਹੋ?
ਮੈਂ ਕਿਹਾ ਇਹੋ ਜਿਹੇ ਦੋਸ਼ੀ ਨੂੰ ਚੌਂਕ ਵਿੱਚ ਸਾਰਿਆਂ ਦੇ ਸਾਹਮਣੇ ਖੜੇ ਕਰਕੇ ਅੱਗ ਲਾਣੀ ਚਾਹੀਦੀ, ਸਾਰੀ ਦੁਨੀਆ ਦੇ ਸਾਹਮਣੇ, ਨਾ ਕਿ ਉਹਨੂੰ ਦਬਾਉਣਾ ਚਾਹੀਦਾ, ਲੁਕੋ ਲੈਂਦੇ ਨੇ ਉਹਨਾਂ ਨੂੰ।
ਹਾਂਜੀ, ਪੁਲਿਸ ਵਾਲੇ ਜਦੋਂ ਗਏ ਸੀਗੇ ਉਸੇ ਟਾਈਮ ਹੀ ਪਕੜਨਾ ਚਾਹੀਦਾ ਸੀ ਉਹਨਾਂ ਨੂੰ। ਸਾਰਿਆਂ ਦੀ ਧੀ ਹੈ, ਸਾਰਿਆਂ ਦੀ ਸਾਂਝੀ ਧੀ ਸੀਗੀ। ਇਹ ਗਲਤ ਕੀਤਾ ਜੋ ਵੀ ਪੁਲਿਸ ਗਈ ਹੈ ਅੰਦਰ ਹੀ।
ਦਬਾ ਦਿੱਤੀ ਹੈ ਨਾ ਜਿਹੜੀ ਉਹਨਾਂ ਨੇ ਗੱਲ, ਉਹਨਾਂ ਨੂੰ ਦਬਾਣੀ ਨਹੀਂ ਚਾਹੀਦੀ ਸੀਗੀ।
ਭਾਈ, ਜਿਹੜੇ ਮੁਲਾਜ਼ਮ ਗਏ ਨੇ ਉੱਥੇ ਅੱਧਾ ਕਿੰਨੇ ਘੰਟੇ ਚਾਹ ਪੀਤੀ ਆ, ਬੋਡੀ ਨਹੀਂ ਲੱਭੀ, ਬਾਅਦ ਦੇ ਵਿੱਚ ਬੱਚੇ ਨੇ ਬੋਡੀ ਲੱਭੀ ਆ, ਇਹ ਲੱਗਦਾ ਪੁਲਿਸ ਦੀ ਕਿੰਨੀ ਕੁਤਾਹੀ ਆ ਇਹਦੇ?
ਦੇਖੋ, ਮੈਂ ਤੁਹਾਨੂੰ ਉਹੀ ਗੱਲ ਕਰ ਰਿਹਾ, ਦੇਖੋ ਮੇਰੀ ਗੱਲ ਸੁਣੋ, ਮੈਂ ਕਹਿੰਦਾ ਕੋਤਾਹੀ ਨਹੀਂ, ਉਹਨਾਂ ਨੇ ਜਾਣਬੁੱਝ ਕੇ ਉਸ ਕਾਂਡ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਜੋ ਪਰਚਾ ਉਹਨਾਂ ਨੇ ਪਿਆ ਨਾ, ਉਸ ਬੰਦੇ ਦੇ ਪਿਆ, ਇਹਨਾਂ ਦੇ ਵੀ ਪੈਣਾ ਚਾਹੀਦਾ ਆ, ਕਿਉਂਕਿ ਇਹਨਾਂ ਨੇ ਵੀ ਇੱਕ ਯਾਨੀ ਕਿ ਇੱਕ ਘਟਨਾ ਨੂੰ ਇਹਨਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਹੈ, ਸਬੂਤ ਮਿਟਾਉਣ ਦੀ ਕੋਸ਼ਿਸ਼।
ਜਿਵੇਂ ਇਹਨਾਂ ਨੂੰ ਸਸਪੈਂਡ ਕਰਤਾ, ਬਰਖਾਸਤ ਕਰ ਦਿੱਤਾ ਗਿਆ ਆ, ਤੁਸੀਂ ਅੱਗੇ ਇਹਨਾਂ ਦੀ ਡਿਮਾਂਡ ਕੀ ਰੱਖਦੇ?
ਭਾਈ ਦੇਖੋ, ਸਸਪੈਂਡ ਕਰਨ ਲੱਗ ਹੁਣ ਦੇਖੋ ਸਾਰੇ ਇਕੱਠੇ ਹੋਏ ਨੇ, ਬਾਅਦ ਚ ਪਤਾ ਨਹੀਂ ਉਹਨਾਂ ਨੂੰ ਕੋਈ ਦੇਖਣ ਤਾਂ ਨਹੀਂ ਜਾ ਰਿਹਾ, ਜਾਂ ਤੁਹਾਨੂੰ ਕਿਸੇ ਹੋਰ ਪਾਸੇ ਲਾ ਦੇਣਗੇ। ਡਿਸਮਿਸ ਕਰੋ, ਉਹਦੇ ਤੇ ਵੀ ਪਰਚਾ ਪਾਓ ਨਾ, ਉਹਨੂੰ ਵੀ ਪਤਾ ਲੱਗੇ, ਉਹਦੇ ਮਾਮਲਾ ਦਰਜ ਹੋਣਾ ਚਾਹੀਦਾ, ਕੱਲਾ ਸਸਪੈਂਡ ਨਾਲ ਨਹੀਂ ਹੋਣਾ। ਜੇ ਆਮ ਬੰਦਾ, ਜੇ ਮੰਨ ਲਓ ਕਿਸੇ ਉਹ ਆਮ ਬੰਦਾ ਉਸ ਘਟਨਾ ਤੇ ਪਰਦਾ ਪਾਉਂਦਾ, ਉਹਦੇ ਨਾਲ ਮਿਲ ਕੇ ਸਬੂਤ ਮਿਟਾਉਂਦਾ, ਕਿਉਂ ਉਹਦੇ ਤੇ ਧਾਰਾ ਨਹੀਂ ਲੱਗਣੀ ਸੀਗੀ? ਉਹਦੇ ਤੇ ਪਰਚਾ ਨਹੀਂ ਪੈਣਾ ਸੀਗਾ? ਇਹੀ ਪਰਚਾ ਪੁਲਿਸ ਵਾਲੇ ਤੇ ਕਿਉਂ ਨਹੀਂ ਪੈ ਰਿਹਾ? ਤੇ ਉਹਨਾਂ ਲਈ ਕੋਈ ਵੱਖਰਾ ਕਾਨੂੰਨ ਆ?
ਇਹ ਵੀ ਲੱਭਿਆ ਜਦੋਂ ਕੁੜੀ ਗਵਾਚੀ ਤੇ ਨਾਲ ਲੱਭ ਲਿਆ ਸੀ, ਲੋਕਾਂ ਦੇ ਨਾਲ ਹੀ ਲੱਭਿਆ ਵੀ ਪਤਾ ਮੇਰੇ ਤੇ ਸ਼ੱਕ ਨਾ ਆਵੇ।
ਭਾਈ ਛ- ਆਹ ਉਹੀ ਮੈਂ ਗੱਲ ਕਰ ਰਿਹਾ ਨਾ, ਦੋ ਤਿੰਨ ਕੰਮ ਕੋਈ ਜ਼ਿਆਦਾ ਵੱਡਾ ਨਹੀਂ, ਜਿੱਦਾਂ ਭਾਈ ਸਾਹਿਬ ਕਹਿ ਰਹੇ ਚਾਰ ਮਰਲੇ ਦੀ ਹੈ, ਕੋਈ ਇੰਨਾ ਵੱਡਾ ਘਰ ਨਹੀਂ ਹੈਗਾ ਜੇ ਪੁਲਿਸ ਵਾਲਿਆਂ ਨੂੰ ਨਹੀਂ ਲੱਭਿਆ।
ਵੀ ਇੱਕ ਚਾਰ
ਜੇ ਉਹਨਾਂ ਨੇ ਨਲਾਇਕੀ ਨਹੀਂ ਕੀਤੀ, ਉਹਨਾਂ ਨੇ ਜਾਣਬੁੱਝ ਕੇ ਕੰਮ ਕੀਤਾ, ਪੈਸੇ ਖਾਦੇ ਹੋਣੇ ਇਹਨਾਂ ਨੇ, ਕੋਈ ਸੈਟਿੰਗ ਕੀਤੀ ਹੈ, ਤਾਂ ਹੀ ਉਹ ਬੰਦਾ ਕਾਰ ਲੈ ਕੇ ਆਇਆ ਕਿ ਉਹਨੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਹ ਬਿਨਾਂ ਪੁਲਿਸ ਦੀ ਮੌਜੂਦਗੀ ਤੋਂ ਬਿਨਾਂ ਹੋ ਹੀ ਨਹੀਂ ਸਕਦਾ ਸੀ।
ਇਹ ਵੀ ਲੱਗਦਾ ਲੜਕੀ ਪਹਿਲਾਂ ਵੀ ਉੱਥੇ ਜਾਂਦੀ, ਕਿਉਂਕਿ ਉਹਦੀ ਜਿਹੜੀ ਬੇਟੀ ਸੀ ਉਹ ਸਹਿਜ ਉਹਦੀ ਸਹੇਲੀ ਸੀ, ਪਹਿਲਾਂ ਜਾਂਦੀ ਆਂਦੀ ਰਹੀ ਸੀ। ਮਤਲਬ ਲੜਕੀ ਇਸ ਵਿਸ਼ਵਾਸ ਨਾਲ ਗਈ ਕਿ ਮੈਂ ਸ਼ਾਇਦ ਮੇਰੀ ਸਹੇਲੀ ਅੰਦਰ ਹੋਵੇ, ਇਸ ਵਿਸ਼ਵਾਸ ਨਾਲ ਗਈ ਹੈ।
ਹਾਂਜੀ, ਉਹ ਪਹਿਲਾਂ ਵੀ ਉਹ ਗਲੀ ਮਹੱਲੇ ਸਾਰੇ, ਉਹ ਲੜਕੀ ਹੈ ਹੀ ਨਹੀਂ, ਹਸਮੁਖ ਸੀ, ਮਿਲ ਵਰਤਨ ਸੀ, ਉਹਨੂੰ ਨਹੀਂ ਪਤਾ ਸੀ, ਉਹ ਹਰ ਗਾਂ- ਆਂਢ ਗੁਆਂਢ ਸਾਰਿਆਂ ਨੇ ਮਿਲ ਵਰਤਨ ਸੀ।
ਕਿਹੜੀ ਕਲਾਸ ਪੜ੍ਹਦੀ ਸੀ?
ਉਹ ਇਹ ਤਾਂ ਮੈਨੂੰ ਪਤਾ ਨਹੀਂ, ਕਿਉਂਕਿ ਮੇਰੇ ਗਲੀ ਦੇ ਬੈਕ ਸਾਈਡ ਉਹ ਰਹਿੰਦੇ ਆ ਤੇ ਹੁਣ ਹੀ ਸਾਨੂੰ ਜਾਣੂ ਹੋਇਆ, ਤੇ ਇਹ ਨਹੀਂ ਮੈਨੂੰ, ਪਰ ਇਹ ਗਲੀ ਚੋਂ ਆਂਦੀ ਜਾਂਦੀ ਸੀ, ਪਰ ਇਹ ਸਿਰਫ ਵਿਸ਼ਵਾਸ ਨਾਲ ਜਾਂਦੀ ਸੀ ਕਿ ਉਹ ਮੇਰੀ ਸਹੇਲੀ ਦਾ ਘਰ ਆ, ਇਸ ਕਰਕੇ ਉਹ ਜਾਂਦੀ ਸੀਗੀ।
ਠੀਕ ਹੈ,
ਆਪਾਂ ਕਹਿੰਦੇ ਆ ਵੀ ਪੁਲਿਸ ਵਾਲੇ ਮੁਲਾਜ਼ਮ ਗਏ ਸੀਗੇ, ਲੇਕਿਨ ਚਾਰ ਮਰਲੇ ਦੀ ਥਾਂ ਹੋਵੇ ਤੇ ਉਹਦੇ ਵਿੱਚੋਂ ਦੋ ਕਮਰੇ ਹੋਣਗੇ, ਇੱਕ ਗੁਸਲਖਾਨਾ ਹੋਏਗਾ, ਇੱਕ ਬਾਥਰੂਮ ਹੋਏਗਾ, ਉਹਦੇ ਵਿੱਚ ਵੀ ਨਹੀਂ ਇਹਨਾਂ ਨੂੰ ਪਤਾ ਲੱਗ ਸਕਾ। ਕਹਿੰਦੇ ਆ ਵੀ ਲੋਕਾਂ ਦੀ ਆਪਾਂ ਸੁਣਨ ਸੁਣਾਈ ਕਹਿ ਰਹੇ ਆ ਵੀ ਉੱਥੇ ਕੁੰਡਾ ਲਾ ਕੇ ਅੰਦਰ ਚਾਹ ਪੀ ਰਹੇ ਨੇ। ਉਨ- ਹਾਂਜੀ, ਦੋ ਘੰਟੇ ਘੰਟਾ ਉਹਨਾਂ ਦੇ ਚਾਹ ਪੀਤੀ, ਚਾਹ ਪੀ ਕੇ ਬਾਹਰੋਂ ਭੈਣ ਜੀ ਲਿਆਏ ਨੇ, ਜਿਨ੍ਹਾਂ ਦੀ ਲੜਕੀ ਗੁਜ਼ਰ ਗਈ ਹੈ, ਉਹ ਲਿਆਏ ਨੇ, ਉਹਨਾਂ ਨੇ ਕੁੰਡਾ ਖਿਲਾਇਆ ਤੇ ਉਹਨਾਂ ਨੂੰ ਕਹਿੰਦੇ ਦੇਖ ਲਓ, ਦੇਖ ਲਓ, ਕੁਝ ਵੀ ਹੈ ਨਹੀਂ।
ਜੇ ਹੁਸ਼ਿਆਰਪੁਰ ਵਾਲੇ ਰਾਜਵੀਰ ਦੀ ਜਿਹੜਾ ਕਾ- ਕਾਤਲ ਸੀ ਉਹਨੂੰ ਸਜ਼ਾ ਮਿਲੀ ਹੁੰਦੀ ਤਾਂ ਲੱਗਦਾ ਇਹ ਡਰ ਹੋਣਾ ਸੀ।
ਜੇ ਆਪਾਂ ਭਈਆਂ ਦੀ ਗੱਲ ਕੀਤੀ ਹੈ, ਭਈਏ ਦਾ ਕਾਂਡ, ਇਹ ਤਾਂ ਪੰਜਾਬੀ ਨੇ ਕਿਤਾ ਉਹ ਉਹਨੂੰ ਉਹਨੂੰ ਜਾਣ ਕੇ ਬਖਸ਼ਣਾ ਨਹੀਂ, ਮਾਰਨਾ। ਜੇ ਤੁਸੀਂ ਇਹ ਇਹ ਕੰਮ ਕਰੋਗੇ ਤਾਂ ਫਿਰ ਇਹ ਸਾਰਾ ਇਹ ਕੰਮ ਵਧਣਾ ਹੀ, ਘਟਣਾ ਨਹੀਂ ਹੈਗਾ।
ਮੈਂ ਕਿਹਾ ਜੇ ਉਹ ਹੁੰਦਾ ਤੇ ਫਿਰ ਉਹਨੂੰ ਫਾਂਸੀ ਹੁੰਦੀ, ਕੁਝ ਹੁੰਦਾ ਸਜ਼ਾ, ਤੇ ਇਹ ਕਾਂਡ ਨਹੀਂ ਹੋਣਾ ਸੀਗਾ।
ਕਿਉਂਕਿ ਉਹ ਅਜੇ ਤੱਕ ਉਹਨੂੰ ਵੀ ਇਨਸਾਫ ਮਿਲਿਆ ਤੇ ਇਧਰੋਂ ਦੂਸਰਾ ਹੋ ਗਿਆ ਕਾਂਡ।
ਹਾਲੇ ਤੱਕ ਉਹਨੂੰ ਵੀ ਇਨਸਾਫ ਨਹੀਂ ਮਿਲਿਆ, ਹਾਲੇ ਉਹਦੇ
ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਕੋਈ ਇਹ ਵੀ ਧਿਆਨ ਦੇਣਾ ਚਾਹੀਦਾ ਵੀ ਐਦਾਂ ਦੀਆਂ ਘਟਨਾਵਾਂ ਨਾ ਹੋਣ, ਕਿਉਂਕਿ ਹਰ ਇੱਕ ਦੀਆਂ ਧੀਆਂ ਭੈਣਾਂ ਨੇ ਸਾਂਝੀਆਂ ਨੇ, ਲੇਕਿਨ ਹਰ ਇੱਕ ਘਰ ਦੇ ਵਿੱਚ ਹੁਣ ਰਿਸ਼ਤੇਦਾਰੀ ਦੇ ਵਿੱਚ ਇੱਧਰ ਉੱਧਰ ਤਾਂ
ਉਹ- ਉਹਦੀਆਂ ਵੀ ਦੋ ਧੀਆਂ ਸੀ ਸ਼ਾਇਦ।
ਹਾਂਜੀ, ਉਹਦੀਆਂ ਦੋ ਧੀਆਂ ਸੀਗੀਆਂ, ਇੱਕ ਮਿਸਿਸ ਸੀ, ਉਹਦੇ ਨਾਲ ਵੀ ਲੜਾਈ ਝਗੜਾ ਕਰਦਾ ਸੀ, ਲੇਕਿਨ ਉਹ ਇੱਕ ਧੀ ਨਾਨਕਿਆਂ ਦੇ ਰਹਿੰਦੀ ਹੈ ਤੇ ਇੱਕ ਇਹਨਾਂ ਕੋਲ ਰਹਿੰਦੀ ਹੈ।
ਉਹਨੂੰ ਵੀ ਕੁਝ ਪਹਿਲਾਂ ਉਹਨੂੰ ਵੀ ਕੁੱਟਿਆ ਕਹਿੰਦੇ, ਉਹ ਲੜਾਈ ਲੜੂਈ ਹੋਈ ਹੈ।
ਪਤਾ ਨਹੀਂ ਹਾਂ ਮਿਸਿਸ ਨਾਲ ਲੜਾਈ ਝਗੜਾ ਹੁੰਦਾ ਹੋਣਾ, ਸੁਣਨ ਵਿੱਚ ਹੀ ਹੈ, ਲੇਕਿਨ ਆਪਾਂ ਕਹਿੰਦੇ ਆ ਵੀ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ, ਆਪਾਂ ਤਾਂ ਇਹੀ ਕਵਾਂਗੇ ਜੀ।
ਕੰਮ ਕੀ ਕਰਦਾ ਵੈਸੇ ਇਹ?
ਇਹ ਇੱਥੇ ਮਿੰਟ ਗੁਮਰੀ ਮੇਰੇ ਖਿਆਲੇ ਬੱਸ ਚਲਾਉਂਦਾ।
ਹਾਂਜੀ ਹਾਂਜੀ।
ਐਮਜੀਐਨ ਵਿੱਚ ਬੱਸ ਚਲਾਉਂਦਾ ਉਹ।
ਅੱਛਾ ਜੀ।
ਉਹਨੂੰ ਮੈਂ ਪੰਦਰਾਂ ਮੈਂ ਪੰਦਰਾਂ ਸੋਲਾਂ ਸਾਲ ਤੋਂ ਉੱਥੇ ਦੇਖ ਰਿਹਾ, ਮੈਂ ਵੀ ਉੱਥੇ ਚੱਲਦਾ ਸੀਗਾ, ਬ- ਆਪਣੇ ਆਟੋ ਤੇ ਬੱਚੇ ਲਿਆਂਦਾ ਸੀ।
ਕਿੰਨੇ ਕਿੰਨੇ ਸਮੇਂ ਤੋਂ ਚਲਾ ਰਿਹਾ ਉਹ?
ਉਹ ਬੜੇ ਚਿਰ ਪੰਦਰਾਂ ਪੰਦਰਾਂ ਕੁ ਸਾਲ ਤੋਂ ਚੱਲ ਰਿਹਾ ਉਹ।
ਸਕੂਲ 'ਚ ਕਿੱਦਾਂ ਦੀ ਨੇਚਰ ਸੀ, ਸਕੂਲ ਦੇ ਵਿੱਚ ਕਿੱਦਾਂ ਦਾ ਰਹਿੰਦਾ? ਕਿਉਂਕਿ ਬੱਚਿਆਂ ਦਾ ਸਕੂਲ ਹੈ, ਕਦੇ ਇਦਾਂ ਦੀ ਹਰਕਤ ਪਹਿਲਾਂ ਵੀ ਹੋਈ?
ਹੁਣ ਅਸੀਂ ਮਿਲੇ ਨਹੀਂ ਹੁਣ ਕਦੇ, ਕੋਈ ਕੀਤਾ ਨਹੀਂਗਾ ਵੀ ਨੇਚਰ ਕਿੱਦਾਂ ਦਾ ਸੀ ਤੇ ਇਹ ਨਹੀਂ ਪਤਾ।
ਬੰਦਾ ਇੱਦਾਂ ਦੇ ਕੰਮ ਕਰ ਰਿਹਾ ਫਿਰ ਜੇ ਕੀ ਪਤਾ ਨਿੱਕੇ ਨਿੱਕੇ ਬੱਚਿਆਂ ਦਾ ਵੀ ਕਰਦਾ ਹੋਊਗਾ, ਜਿਹੜੇ ਬੱਚੇ ਲੈ ਕੇ ਜਾਂ ਕੀ ਪਤਾ ਛੇੜਖਾਨੀ ਹੱਥ ਨਾਲ ਕੁਝ ਕਰਦਾ ਹੋਊਗਾ, ਜਿਸ ਤਰ੍ਹਾਂ ਨਾਲ ਉਹ ਜੇ ਇਸ ਬੇਟੇ ਨਾਲ ਕਰ ਸਕਦਾ ਬਾਕੀ ਬੇਟੇ ਨਾਲ ਵੀ ਕਰਦਾ ਹੋਊਗਾ। ਬਾਕੀ ਮੈਂ ਤਾਂ ਇਹ ਕਹਿਣਾ ਚਾਹੁੰਦਾ ਹਾਂ, ਆਪਣੇ ਬੱਚੇ ਦਾ ਆਪ ਖਿਆਲ ਰੱਖੋ, ਕਿਸੇ ਤੇ ਵਿਸ਼ਵਾਸ ਨਾ ਕਰੋ, ਆਪਣੇ ਬੱਚੇ ਦਾ ਆਪ ਖਿਆਲ ਰੱਖੋਗੇ। ਜੇ ਸਾਡੇ ਬੱਚਿਆਂ ਨਾਲ ਅਸੀਂ ਆਪ ਖਿਆਲ ਰੱਖਾਂਗੇ, ਲੋਕਾਂ ਦੇ ਕਿਸੇ ਦੇ ਅਸੀਂ ਕਿਸੇ ਕਿਸੇ ਦੇ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ।
ਜਿਵੇਂ ਜਿਵੇਂ ਆਪਾਂ ਆਪਣੇ ਬੱਚੇ ਰਿਸ਼ਤੇਦਾਰਾਂ ਦੇ ਭੇਜ ਦਿੰਦੇ ਸੀ, ਗੁਆਂਢੀਆਂ ਦੇ ਭੇ- ਭੇਜ ਜਾਂਦੇ ਸੀ, ਲੱਗਦਾ ਇਸ ਕਾਰਨ ਨਾਲ ਹੁਣ ਇੱਕ ਡਾਊਟ ਆ ਗਿਆ।
ਹੁਣ ਤਾਂ ਇੱਦਾਂ ਦੀ ਗੱਲ ਆ ਗਈ ਹੈ ਵੀ ਹੁਣ ਸਾਰੇ ਮਤਲਬ ਵਰਲਡ ਵਿੱਚ ਇਹ ਵਾਲੀ ਵੀਡੀਓ ਤਾਂ ਸਾਰੀ ਪਹੁੰਚ ਗਈ ਹੈ, ਸਾਰਿਆਂ ਨੂੰ ਪਤਾ ਲੱਗ ਗਿਆ ਵੀ ਹੁਣ ਅੱਜ ਕੱਲ੍ਹ ਕਿਸੇ ਦੇ ਚਾਚੇ ਤੇ ਮਾਮੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਤੇ ਇਹ ਜੋ ਗਲਤ ਕੰਮ ਹੋਇਆ ਆ, ਇਹ ਸਾਰੇ ਅੱਜ ਕੱਲ੍ਹ ਦੇ ਮਾਪਿਓ ਨੂੰ ਸਾਰਿਆਂ ਨੂੰ ਇਹ ਆ ਵੀ ਕਿ ਮੈਂ ਅੱਜ ਕੱਲ੍ਹ ਕਿਸੇ ਤੇ ਵਿਸ਼ਵਾਸ ਨਹੀਂ ਗਾ, ਮਾਪੇ ਆਪਣੇ ਬੱਚੇ ਦਾ ਆਪ ਖਿਆਲ ਰੱਖਣਾ।
ਜਿਵੇਂ ਕੰਜਕਾਂ ਪੂਜਦੇ, ਕੰਜਕਾਂ ਦੇ ਵਿੱਚ ਲਿਆਂਦੇ ਆ, ਕ- ਜਾਗਰਣ ਹੁੰਦੇ ਆ ਜਾਂ ਫਿਰ ਨਵਰਾਤਰੇ ਆਉਂਦੇ ਆ, ਤਾਂ ਹੁਣ ਲੱਗਦਾ ਨਹੀਂ ਧੀਆਂ ਵੀ ਨਹੀਂ ਜਾਣੀਆਂ ਉੱਥੇ ਵੀ ਔਖਾ।
ਉਹਦੇ ਵਿੱਚ ਵੀ ਡਰ ਹੈ, ਅਗਲੇ ਕਹਿਣਗੇ ਹੁਣ ਆਪਣੀ ਧੀਆਂ ਭੇ ਉੱਥੇ ਭੇਜਦਾ, ਕੀ ਪਤਾ ਜਾਣ ਕੇ ਬੁਲਾ ਰਹੇ ਨੇ ਕੁਛ, ਬੁਲਾ ਧਾਰਮਿਕ ਅਹ, ਨਾਮ ਤੇ ਕਹਿ ਕੇ ਤਾਂ ਜਾਣ ਕੇ ਬੁਲਾ ਰਹੇ ਆ। ਮੈਂ ਤਾਂ ਇਹੀ ਕਹਾਂਗਾ ਵੀ ਚਲੋ ਧਾਰਮਿਕ ਹੈ ਜੋ ਹੋਏਗਾ ਉਹ ਤਾਂ ਕਰੋ ਤੁਸੀਂ ਆਪਣਾ, ਪਰ ਮਾਂ ਪਿਓ ਆਪ ਨਾਲ ਜਾਣ, ਆਪ ਜੋ ਵੀ ਧਾਰਮਿਕ ਜਦੋਂ ਜਿਹੜਾ ਹੈਗਾ ਕੰਮ ਕਰ- ਅਹ, ਸੇਵਾ ਕਰਕੇ ਉਹ ਆਪ ਆਪਣੇ ਘਰ ਲੈ ਕੇ ਆਣ। ਤੇ ਮਾਂ ਪਿਓ ਨੂੰ ਇਹੀ ਸਲਾਹ ਦੇਵਾਂਗਾ, ਆਪਣੇ ਬੱਚੇ ਦਾ ਆਪ ਖਿਆਲ ਰੱਖੋ। ਤੇ ਦੂਜੀ ਜਿਹੜੇ ਹੈਪੀ ਨਾਮ ਦਾ ਬੰਦਾ ਆ, ਪੰਜਾਬ ਸਰਕਾਰ ਨੂੰ ਕਹਿੰਦਾ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਫਾਂਸੀ ਸਜ਼ਾ ਹੋ- ਦਿੱਤੀ ਜਾਵੇ।
ਹਾਂਜੀ, ਕਿਵੇਂ ਦੇਖਦੇ ਹੋ ਜਿਹੜਾ ਕਾਂਡ ਹੋਇਆ? ਤੁਸੀਂ ਦੁੱਖ ਵਿੱਚ ਸ਼ਰੀਕ ਹੋਏ ਹੋ, ਅੱਜ ਅੰਤਿਮ ਅਰਦਾਸ ਸ਼ਾਮਲ ਹੋਏ ਆ, ਉਸ ਹਤਿਆ ਜਿਹੜਾ ਹਤਿਆਰਾ ਮੈਂ ਕਹੂੰਗਾ ਐਡੀ ਘਿਨਾਉਣੀ ਹਰਕਤ ਕੀਤੀ ਆ, ਕਿੱਦਾਂ ਦੇਖਦੇ ਹੋ ਪਹਿਲਾਂ ਤਾਂ?
ਦੁੱਖ ਹੀ ਲੱਗ ਰਿਹਾ ਸਾਰਿਆਂ ਨੂੰ, ਮਨ ਡਰੇ ਹੋਏ ਆ, ਸਹਿਮੇ ਹੋਏ ਆ। ਕਿਆ ਤੇ ਬੇਝਿਜਕ ਹੋ ਕੇ ਬੱਚੀਆਂ ਬਾਹਰ ਖੇਲਦੀਆਂ ਸੀਗੀਆਂ, ਸਕੂਲ ਜਾਂਦੀਆਂ ਸੀ, ਫਰੈਂਡਸ਼ਿਪ 'ਚ ਘਰ ਚਲੇ ਜਾਂਦੀਆਂ ਸੀ, ਆ ਜਾਂਦੀਆਂ ਸੀਗੀਆਂ। ਹੁਣ ਕਿਸੇ ਦੇ ਘਰ ਜਾਣ ਲੱਗਿਆਂ ਵੀ ਡਰ ਲੱਗਦਾ, ਭੇਜਣ ਲੱਗਿਆਂ ਵੀ ਡਰ ਲੱਗਦਾ, ਖੌਫ ਹੈ। ਉਹਨੇ ਤੇ ਦਰਵਾਜ਼ਾ ਖੜਕਾਇਆ ਵੀ ਮੈਂ ਖੇਲਣ ਆਈ ਆ, ਤੇ ਉਹਨੇ ਵਹਿਸ਼ੀਪਣ ਕਰ ਦਿੱਤਾ।
ਬਾਪ ਦੀ ਜਗ੍ਹਾ ਤੇ ਸੀਗਾ।
ਜਿਵੇਂ ਕਿ ਧੀਆਂ ਜੰਮਣ ਤੋਂ
ਸੀਗਾ, ਇਹਨਾਂ ਨੂੰ ਵੀ ਉਸੇ ਟਾਈਮ ਦੇ ਉੱਤੇ ਗਲੀ ਦੇ ਵਿੱਚ ਹੀ ਉਹਨੂੰ ਸਜ਼ਾ ਦਿੰਦੇ ਤਾਂ ਕਿ ਆਉਣ ਵਾਲੇ ਸਮੇਂ 'ਚ ਬਾਕੀਆਂ ਨੂੰ ਸਬਕ ਮਿਲਦਾ।
ਜਿਵੇਂ ਕਿ ਅ, ਧੀਆਂ ਜੰਮਣ ਤੋਂ ਡਰਦੇ ਸੀ ਕਿ ਦਾਜ ਦੇ ਲੋਭੀਆਂ ਨੇ ਖਾ ਲੈਣਾ ਧੀਆਂ ਨੂੰ, ਵੀ ਧੀ ਨਹੀਂ ਜੰਮਣੀ ਕਿਉਂਕਿ ਦਾਜ ਮੰਗਦੇ ਸੀ, ਅ, ਤਾਂ ਇਹਨਾਂ ਦੇ ਮਾਰਦੇ। ਹੁਣ ਇਦਾਂ ਛੋਟੇ ਬੱਚਿਆਂ ਨੂੰ ਮਾਰ ਦੇਣਾ ਤਾਂ ਲੱਗਦਾ ਹੋਰ ਡਰ ਪੈ ਗਿਆ ਮਨ 'ਚ।
ਬਹੁਤ ਡਰ ਪੈ ਬਹੁਤ ਡਰ ਪੈ ਗਿਆ। ਇੱਕ ਘਟਨਾ ਹੋਈ ਹੈ, ਤਕਰੀਬਨ ਸਾਰੇ ਡਰੇ ਹੋਏ ਆ। ਸਾਡੇ ਬੱਚੇ ਐਮਜੀਐਨ ਪੜ੍ਹਦੇ ਸੀ, ਜਦੋਂ ਸਾਨੂੰ ਪਤਾ ਲੱਗਾ ਵੀ ਇਹ ਐਮਜੀਐਨ ਦਾ ਡਰਾਈਵਰ ਸੀਗਾ ਤੇ ਸਾਡਾ ਆਪਣਾ ਮਨ ਡਰਿਆ ਹੋਇਆ। ਹਾਂ, ਬੱਚੇ ਹਾਂ ਡਰੇ ਹੋਏ ਆ।
ਅੱਗੇ ਇੱਕ ਦੂਜੇ ਦੇ ਘਰ ਸਹੇਲੀਆਂ ਚਲੇ ਜਾਂਦੀਆਂ ਸੀ, ਹੁਣ ਹੁਣ ਉਹ ਵੀ ਖਫ
ਸੀਗਾ। ਹੁਣ ਹੁਣ ਤੇ ਬਿਲਕੁਲ ਹੀ ਨਹੀਂ ਰਿਹਾ, ਕਿਸੇ ਤੇ ਵਿਸ਼ਵਾਸ ਹੀ ਨਹੀਂ ਰਿਹਾ ਹੈਗਾ। ਜਿਹਦੀ ਧੀ ਹੈ ਉਹਦੀ ਧੀ ਹੈ ਬਸ, ਕਿਸੇ ਤੇ ਬਿਲਕੁਲ ਨਹੀਂ ਹੈਗਾ।
ਕੀ ਕਹਿਣਾ, ਬਸ ਸਾਰਿਆਂ ਦਾ ਇਹੀ ਗੱਲਾਂ ਨੇ, ਕੁਛ ਨਹੀਂ ਕਹਿ ਸਕਦੇ। ਸਜ਼ਾ ਜਿੰਨੀ ਸਖਤ ਸਖਤ ਸਜ਼ਾ ਹੋਵੇ ਦੋ ਬਸ, ਸਾਡੇ ਤਾਂ ਇਹੀ ਮੰਗ ਹੈ ਸੀ।
ਉਹਦੇ ਹੱਥ ਪੈਰ ਵੱਢ ਦੇਣੇ ਚਾਹੀਦੇ, ਅਸੀਂ ਤੇ ਇਹੀ ਕਵਾਂਗੇ ਉਹਦੇ ਹੱਥ ਪੈਰ ਵੱਢ ਦੇਣੇ ਚਾਹੀਦੇ ਬਸ, ਹੋਰ ਕੁਛ। ਹਾਂਜੀ ਬਿਲਕੁਲ ਜੀ, ਅਸੀਂ ਵੀ ਧੀਆਂ ਵਾਲੇ ਆ, ਬਿਲਕੁਲ ਬਹੁਤ ਗਲਤ ਹੋਇਆ।
ਸਜ਼ਾ ਬਿਲਕੁਲ ਮੌਕੇ ਤੇ ਦੇਣੀ ਚਾਹੀਦੀ ਆ। ਹਾਂ, ਮੌਕੇ ਤੇ ਮੌਕੇ ਤੇ ਸਜ਼ਾ ਦਿੱਤੀ ਜਾਵੇ, ਇੱਕ ਵਾਰ ਦਿੱਤੀ ਜਾਵੇ, ਸਾਰਿਆਂ ਨੂੰ ਖੌਫ ਹੋ ਜੇ ਵੀ ਅਸੀਂ ਦੁਬਾਰਾ ਇਹ ਕੰਮ ਕਰਾਂਗੇ ਤੇ ਸਾਡੇ ਨਾਲ ਇਹ ਹੋਏਗਾ, ਡਰਨ ਲੋਕੀ। ਇਹ ਨਹੀਂ ਹੈਗਾ ਵੀ ਪੁਲਿਸ ਕੋਲ ਦੇ ਦਿਓ, ਉਹ ਆਪਣੀ ਕਾਰਵਾਈ ਕਰੇ ਜੀ, ਉਹ ਠੀਕ ਹੈ ਨਾ।
ਪੰਜਾਬ ਪੁਲਿਸ ਬਚਾ ਕੇ ਸਗੋਂ ਲੈ ਜਾਂਦੀ ਏ, ਪੰਜਾਬ ਪੁਲਿਸ ਬਚਾ ਕੇ ਲੈ ਜਾਂਦੀ ਏ, ਨਹੀਂ ਤਾਂ ਪਬਲਿਕ ਦੇ ਹੱਥ ਹੋਵੇ ਤੇ ਉਹ ਛੱਡੇ ਨਾ, ਕਿਉਂਕਿ ਇਹ ਜਿਹੜਾ ਹੁਣ ਥੋੜੇ ਦਿਨ ਜੀ ਰਿਹਾ ਨਾ, ਤੇ ਇਹ ਪਬਲਿਕ ਕਰਕੇ ਨਹੀਂ, ਪੰਜਾਬ ਪੁਲਿਸ ਕਰਕੇ ਜੀ ਰਿਹਾ। ਜੇ ਇੱਧਰ ਉੱਧਰ ਹੁੰਦਾ ਤੇ ਉਹਨਾਂ ਨੇ ਲੋਕਾਂ ਨੇ ਮਾਰ ਦੇਣਾ ਸੀ ਇਹਨੂੰ।
ਜਿੱਦਾਂ ਸ- ਦਰਬਾਰ ਸਾਹਿਬ ਦੇ ਵਿੱਚ ਇੱਕ ਸਿੰਘ ਜਦੋਂ ਬੇਅਦਬੀ ਕਰਨਾ ਸੀ, ਉਹਦੇ ਤੇ ਕੀ ਹਾਲ ਕੀਤਾ, ਮਾਰੇ ਦਿੱਤਾ ਸੀਗਾ। ਲੱਗਦਾ ਵੀ ਉਹੀ ਚੀਜ਼ ਇੱਥੇ ਹੋਣੀ ਚਾਹੀਦੀ, ਜਿਹੜੇ ਬੰਦੇ ਇਦਾਂ ਦੇ ਕੋਈ ਵੀ ਚਾਹੇ ਸਿੱਖ ਹੈ, ਕੋਈ ਵੀ ਇਦਾਂ
ਕੋਈ ਵੀ ਹੋਵੇ, ਆਪ ਕੋਈ ਧਰਮ ਦਾ ਹੋਵੇ, ਆਪਾਂ ਇਹ ਨਹੀਂ ਕਹਿੰਦੇ, ਗਲਤ ਤਾਂ ਗਲਤ ਹੀ ਹੈ ਵੀ ਉਹਨੂੰ ਉਸੇ ਵੇਲੇ ਸਜ਼ਾ ਦੇ ਦਿਓ।
ਜਿਹੜੀ ਜਥੇਬੰਦੀਆਂ ਇਹ ਮੁੱਦੇ ਲੈ ਲੈਂਦੀਆਂ ਵੀ ਸਾਡੇ ਸਿੱਖ ਧਰਮ ਨਾਸ ਹੋ ਰਿਹਾ ਤੇ ਪਰਿਵਾਰ ਧਰਮ ਪਰਿਵਰਤਨ, ਉਹ ਚੀਜ਼ ਇਹ ਨਹੀਂ ਸੋਚਦੀਆਂ ਵੀ ਇਦਾਂ ਦੇ ਹਥਿਆਰੇ ਵੱਲ ਵੀ ਜਾਣਾ ਚਾਹੀਦਾ। ਜਿਹੜੇ ਸਿੱਖ ਹੋ ਗਏ ਜਾਂ ਹਿੰਦੂ ਹੋ ਗਏ ਜਾਂ ਈਸਾਈ ਹੋ ਗਏ, ਕੋਈ ਵੀ ਜਿਹੜਾ ਇਦਾਂ ਦੀ ਘਿਨਾਉਣੀ ਹਰਕਤ ਕਰਦਾ ਉਹਦੇ ਤੇ ਜਿਹੜਾ ਐਕਸ਼ਨ ਹੋਣਾ ਚਾਹੀਦਾ।
ਐਕਸ਼ਨ ਉਸੇ ਵੇਲੇ ਹੋਣਾ ਚਾਹੀਦਾ ਤੁਰੰਤ, ਧਰਮ ਦਾ ਮੁੱਦਾ ਕੋਈ ਨਹੀਂ ਹੋਣਾ ਚਾਹੀਦਾ। ਹਾਂਜੀ, ਉਸੇ ਵੇਲੇ ਹੀ ਤੁਰੰਤ।
ਅੱਜ ਉਹਨਾਂ ਜਥੇਬੰਦੀ ਹੋਣਾ ਚਾਹੀਦਾ ਸੀ ਇੱਥੇ।
ਧੀ ਗਈ ਆ, ਆਪਾਂ ਕਹਿੰਦੇ ਆ ਉਹਨਾਂ ਨੂੰ ਦੁੱਖ ਤਾਂ ਜ਼ਿਆਦਾ ਹੀ ਹੈ ਨਾ, ਤੇ ਉਹ ਤਾਂ ਪਬਲਿਕ ਵਿੱਚੋਂ ਪੁਲਿਸ ਨੂੰ ਫੜ ਕੇ ਲੈ ਗਈ ਨਾ, ਲੇਕਿਨ ਪੁਲਿਸ ਫੜ ਕੇ ਲੈ ਗਈ, ਥੋੜੇ ਦਿਨ ਜੀ ਰਿਹਾ ਨਾ, ਲੇਕਿਨ ਉਸੇ ਵੇਲੇ ਇੱਥੇ ਦਿੱਤੀ ਹੁੰਦੀ ਸਜ਼ਾ ਤੇ ਅੱਜ ਇਹ ਨੌਬਤ ਨਾ ਆਉਂਦੀ।
ਜਿਵੇਂ ਉੱਥੇ ਹੁਸ਼ਿਆਰਪੁਰ ਆਇਆ ਸੀ ਤਾਂ ਲੱਖਾ ਸਿਧਾਣਾ ਆਇਆ ਸੀਗਾ, ਵੱਡੇ ਵੱਡੇ ਬੁਲਾਰੇ ਆਏ ਸੀਗੇ ਤੇ ਉਹਨਾਂ ਨੇ ਪ੍ਰਵਾਸੀ ਮਜ਼ਦੂਰ ਦੇ ਖਿਲਾਫ ਜਿਹੜਾ ਐਡਾ ਪ੍ਰੋਟੈਸਟ ਕੀਤਾ ਸੀਗਾ। ਅੱਜ ਇੱਥੇ ਕੋਈ ਨਹੀਂ ਆਇਆ, ਕੋਈ ਜਥੇਬੰਦੀ ਨਹੀਂ, ਕੋਈ ਲੱਖਾ ਸਿਧਾਣਾ ਨਹੀਂ, ਕੋਈ ਕੋਈ ਨਹੀਂ।
ਇਸ ਬਾਰੇ ਤਾਂ ਜੀ ਥੋੜਾ ਜਿਹਾ ਚਾਨਣਾ ਘੱਟ ਆ। ਹਾਂਜੀ, ਬੋਲਣਾ ਤਾਂ ਚਾਹੀਦਾ, ਸਾਰੇ ਨੂੰ ਬੋਲਣਾ ਚਾਹੀਦਾ, ਹਾਂ
ਪੂਰਾ ਸਾਥ ਦੇਣਾ ਚਾਹੀਦਾ,
ਪੂਰਾ ਸਾਥ ਦੇਣਾ ਚਾਹੀਦਾ, ਬਿਲਕੁਲ ਸਹੀ ਗੱਲ ਆ। ਇਹ ਤਾਂ ਜੀ ਤੁਸੀਂ ਬੱਚੇ ਬੱਚੇ ਨੂੰ ਪੁੱਛ ਲਓ ਬਈ ਹਰ ਇੱਕ ਬੱਚੇ ਦੇ ਵੀ ਮਨ 'ਚ ਹੈ ਵੀ ਇਹ ਕੰਮ ਜਿਹੜਾ ਗਲਤ ਹੀ ਹੋਇਆ।